ਹੇਠਲੇ ਪਾਣੀ ਤੇ ਡਿੱਗ ਰਹੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਉੱਥੇ ਨਾਲ ਹੀ ਕੁਝ ਕਿਸਾਨ ਕੁਦਰਤੀ ਖੇਤੀ ਕਰਕੇ ਧਰਤੀ ਦੀ ਸਿਹਤ ਅਤੇ ਪਾਣੀ ਦੇ ਬਚਾਅ ਦੇ ਲਈ ਵੱਡਾ ਯੋਗਦਾਨ ਪਾ ਰਹੇ ਨੇ। ਬਟਾਲਾ ਦੇ ਨੇੜਲੇ ਪਿੰਡ ਰੰਗੀਲਪੁਰ ਦਾ ਕਿਸਾਨ ਗੁਰਸਿੱਖ ਜਿਹੜਾ ਹੈ, ਗੁਰਮੁਖ ਜਿਹੜਾ, ਉਸ ਕਲਸੀ ਬੀਤੇ ਕਈ ਸਾਲਾਂ ਤੋਂ ਕੁਦਰਤੀ ਖੇਤੀ ਕਰ ਰਿਹਾ ਹੈ। ਗੁਰਮੁਖ ਸਿੰਘ ਕੋਦਰੇ ਅਤੇ ਹੋਰ ਮੁੱਲ ਅਨਾਜਾਂ ਦੀ ਜਿਹੜੀ ਖੇਤੀ ਕਰਕੇ ਭਾਰਤ ਪੱਧਰ ਨੂੰ ਖੱਟ ਚੁੱਕੇ ਨੇ ਅਤੇ ਜ਼ਮੀਨ ਦੇ ਵਿੱਚ ਉਰਫ ਕੱਦੂ ਕਰਕੇ ਝੋਨੇ ਦੀ ਬਿਜਾਈ ਕਰਕੇ ਵੱਖਰਾ ਉਪਰਾਲਾ ਕੀਤਾ ਹੈ।
ਨਾਮ ਗੁਰਮੁਖ ਸਿੰਘ ਆ, ਪਿੰਡ ਰੰਗੀਲਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ Gurdaspur ਦਾ ਰਹਿਣ ਵਾਲਾ ਜੀ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਤੁਹਾਡਾ ਸਵਾਗਤ ਕੀਤਾ ਕਰਦੇ ਹਾਂ ਜੀ। ਤੇ ਦੂਜੀ ਗੱਲ ਹੈ ਵੀ ਇਹ ਜਿਹੜੀ ਤੁਸੀਂ ਗੱਲ ਸਵਾਲ ਕੀਤਾ ਵੀ ਖੇਤੀ ਕਿਵੇਂ ਵੱਖਰੀ ਆ, ਹਨਾ। ਇਹ ਜਿਹੜਾ ਜੀ ਇੱਕ ਆਮ ਤੌਰ ਤੇ ਝੋਨਾ ਜਿਹੜਾ ਵਾ ਨਾ ਉਹ ਲੰਮੇ ਸਮੇਂ ਤੋਂ ਪੰਜਾਬ 'ਚ ਲਾਇਆ ਜਾਂਦਾ ਆ, ਤੇ ਉਹਦੇ ਨਾਲ ਜਿਹੜੇ ਇਹਦੇ ਪ੍ਰਭਾਵ ਵਾਤਾਵਰਨ, ਮਿੱਟੀ, ਹਵਾ, ਪਾਣੀ ਦੇ ਜੋ ਪੈ ਰਹੇ ਨੇ, ਉਹਦੇ ਤੋਂ ਆਪਾਂ ਸਾਰੇ ਜਾਣੂ ਆ ਕਿ ਇਹਦਾ ਗਰਾਊਂਡ ਵਾਟਰ ਦੇ ਨਾਲ ਹੀ ਇਹ ਪਲਦਾ ਵਾ, ਜ਼ਮੀਨ ਹੇਠਲੇ ਪਾਣੀ ਦੇ ਨਾਲ ਹੀ ਇਹ ਫਸਲ ਜਿਹੜੀ ਝੋਨੇ ਦੀ ਪਲਦੀ ਆ। ਉਹਦੇ ਨਾਲ ਪਾਣੀ ਦੀ ਜਿਹੜੀ ਆ ਦਿਨ ਬ ਦਿਨ ਹਾਲਤ ਜਿਹੜੀ ਆ ਉਹ ਦਇਨੀਯ ਹੋ ਜਾਂਦੀ ਆ, ਹੋ ਹੁੰਦੀ ਜਾ ਰਹੀ ਹੈ ਨਾ, ਮਤਲਬ ਮਾੜੀ ਹੁੰਦੀ ਜਾ ਰਹੀ ਹੈ, ਤੇ ਪਾਣੀ ਜਿਹੜਾ ਵਾ ਡੂੰਘਾ ਹੁੰਦਾ ਜਾ ਰਿਹਾ ਵਾ। ਤੇ ਜਦੋਂ ਅਸੀਂ ਖੇਤੀ ਸ਼ੁਰੂ ਕੀਤੀ ਸੀਗੀ ਉਦੋਂ ਦਸ ਬਾਰਾਂ ਫੁੱਟ ਤੇ ਪਾਣੀ ਹੁੰਦਾ ਹੁੰਦਾ ਸੀਗਾ, ਤੇ ਅਸੀਂ ਮਤਲਬ ਜਿਹੜਾ ਵਾ ਨਾ ਫਸਲ ਆਪਣਾ ਖੇਤੀ ਕਰਦੇ ਸੀ। ਅੱਜ ਦੀ ਤਰੀਕ 'ਚ ਇਹ ਮੈਂ ਗੱਲ ਅੱਸੀ ਦੀ ਗੱਲ ਕਰਦਾ ਵਾਂ ਔਰ ਅੱਜ ਦੋ ਹਜ਼ਾਰ ਪੰਜੀ ਆ, ਤੁਸੀਂ ਹਿਸਾਬ ਲਾ ਲਓ ਵੀ ਪੰਤਾਲੀ ਸਾਲਾਂ 'ਚ ਇਸ ਵੇਲੇ ਜਿਹੜਾ ਪਾਣੀ ਦਾ ਪੱਧਰ ਆ ਉਹ ਸੰਤਾਲੀ ਅਠਤਾਲੀ ਫੁੱਟ 'ਤੇ ਸਾਡੇ ਪਹੁੰਚ ਚੁੱਕਾ ਆ। ਪਾਣੀ ਜਿਹੜਾ ਵਾ ਨਾ ਉਹ ਪੱਧਰ ਠੀਕ ਆ, ਨਹੀਂ ਤੇ ਕਈ ਕਈ ਇਲਾਕਿਆਂ 'ਚ ਬਹੁਤ ਡੂੰਘੇ ਪਾਣੀ ਨੇ। ਤੇ ਇਹ ਜਿਹੜਾ ਝੋਨੇ ਦੀ ਫਸਲ ਆ ਉਹ ਪਾਣੀ ਤੋਂ ਬਿਨਾਂ ਆਮ ਤੌਰ 'ਤੇ ਇੱਕ ਮਿੱਥ ਸੀਗਾ ਵੀ ਪਾਣੀ ਤੋਂ ਬਿਨਾਂ ਨਹੀਂ ਹੁੰਦੀ, ਤੇ ਜਦ ਕਿ ਹੁਣ ਸਿੱਧੀ ਬਿਜਾਈ ਦਾ ਵੀ ਜਿਹੜਾ ਵਾ ਨਾ ਉਹ ਚਲਨ ਤੁਰ ਪਿਆ ਆ। ਉਹ ਸਰਕਾਰ ਨੇ ਵੀ ਉਹਨੂੰ ਜਿਹੜਾ ਵਾ ਨਾ ਖੇਤੀਬਾੜੀ ਯੂਨੀਵਰਸਿਟੀ ਨੇ ਵੀ ਉਹਨੂੰ ਮਾਨਤਾ ਦੇ ਦਿੱਤੀ।